ਸ਼ਿਕਾਇਤਕਰਤਾ ਰਜਿੰਦਰ ਸਿੰਘ ਸਿੱਧੂ ਦੇ ਨਾਲ ਗੱਲਬਾਤ ਕਰਦੇ ਹਾਂ। ਰਾਜਿੰਦਰ ਜੀ, ਹੁਣ ਕੀ ਤੁਹਾਡਾ ਅਗਲਾ ਕਦਮ ਰਹੇਗਾ? ਬਠਿੰਡਾ ਜ਼ਿਲ੍ਹਾ ਅਦਾਲਤ ਨੇ ਖਾਰਜ ਕਰ ਦਿੱਤਾ ਕੇਸ।
ਸਾਡੇ ਲਈ ਬਹੁਤ ਇਹ ਮੰਦਭਾਗੀ ਗੱਲ ਹੈ ਜੀ। ਸਿੱਖਾਂ ਦੀਆਂ ਭਾਵਨਾਵਾਂ ਪਹਿਲਾਂ ਹੀ ਬਹੁਤ ਠੇਸ ਪਹੁੰਚੀ ਹੋਈ ਸੀ, ਹੁਣ ਜੋ ਕੋਰਟ ਨੇ ਫੈਸਲਾ ਕੀਤਾ ਹੈ ਇਸ ਦੇ ਉੱਤੇ ਵੀ ਸਾਡੇ ਲਈ ਬਹੁਤ ਠੇਸ ਪਹੁੰਚੀ ਹੈ। ਸਿੱਖਾਂ ਦੀਆਂ ਭਾਵਨਾਵਾਂ ਨੂੰ ਹੋਰ ਵੱਧ ਠੇਸ ਪਹੁੰਚੀ ਹੈ। ਸਾਨੂੰ ਆਸ ਸੀਗੀ ਕੋਰਟਾਂ ਜਿਹੜੀਆਂ ਫੈਸਲਾ ਸਹੀ ਸੁਣਾਉਣਗੀਆਂ, ਪਰ ਸਾਨੂੰ ਅੱਜ ਖਾਮੋਸ਼ੀ ਦਾ ਸਾਹਮਣਾ ਕਰਨਾ ਪਿਆ ਕਿ ਜੋ ਬਠਿੰਡਾ ਦੇ ਸਲਾਬਤਪੁਰਾ ਪਿੰਡ ਵਿੱਚ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਸ਼ਾਕ ਪਹਿਨ ਕੇ ਜੋ ਸਵਾਂਗ ਰਚਿਆ ਗਿਆ ਸੀਗਾ, ਉਸ ਦਾ ਪਰਚਾ ਜੋ ਦਰਜ ਕੀਤਾ ਗਿਆ ਸੀ, ਅੱਜ ਕੋਰਟ ਨੇ ਉਹ ਖਾਰਜ ਕਰ ਦਿੱਤਾ ਹੈ। ਤੇ ਅਸੀਂ ਇਸ ਕੋਰਟ ਦੇ ਜਿਹੜਾ ਫੈਸਲਾ ਕੀਤਾ ਉਹਦੇ ਅਗੇਂਸਟ ਹਾਈ ਕੋਰਟ ਵਿੱਚ ਜਾਵਾਂਗੇ। ਸਾਨੂੰ ਪੂਰਨ ਉਮੀਦ ਹੈ ਵੀ ਜਿਹੜੀ ਕੋਰਟ ਹੈ ਸਾਨੂੰ ਹਾਈ ਕੋਰਟ ਜ਼ਰੂਰ ਇਨਸਾਫ ਦੇਊਗੀ। ਪਹਿਲਾਂ ਪੁਲਿਸ ਨੇ 20/5/2007 ਨੂੰ 295 ਧਾਰਾ ਲਾਈ, ਫਿਰ 10/6/2007 ਨੂੰ ਇਸ ਸੈਕਸ਼ਨ ਦੇ ਵਿੱਚ ਹੋਰ ਵਾਧਾ ਕੀਤਾ, 153 ਲਾਈ, 298 ਧਾਰਾਵਾਂ ਹੋਰ ਲਾਈਆਂ। ਪੁਲਿਸ ਨੇ ਐਫੀਡੈਵਿਟ ਵੀ ਦਿੱਤੇ, ਪਰ ਸਾਡੇ ਲਈ ਇਹ ਮੰਦਭਾਗੀ ਗੱਲ ਹੈ ਕਿ ਜੋ ਕੈਂਸਲੇਸ਼ਨ ਰਿਪੋਰਟ ਬਣਾਈ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ, ਝੂਠੀ ਐਫੀਡੈਵਿਟ ਲਗਾ ਕੇ ਉਹ ਕੋਰਟ ਵਿੱਚ ਪੇਸ਼ ਕਰ ਦਿੱਤੀ। ਅਸੀਂ ਕੋਰਟ 'ਚ ਹਾਜ਼ਰ ਹੋਏ, ਸਾਡੇ ਵਕੀਲ ਸਾਹਿਬਾਨ ਨੇ ਵੀ ਉਹਦੇ ਤੇ ਘੰਟਾ ਇੱਕ ਬਹਿਸ ਚੱਲੀ ਤੇ 15 ਮਿੰਟਾਂ ਬਾਅਦ ਹੀ ਫੈਸਲਾ ਸੁਣਾ ਦਿੱਤਾ ਵੀ ਜਿਹੜਾ ਕੇਸ ਹੈ ਡਿਸਮਿਸ ਕੀਤਾ ਜਾਂਦਾ। ਤੇ ਅਸੀਂ ਜ਼ਰੂਰ ਜੋ ਜ਼ਿਲ੍ਹਾ ਸੈਸ਼ਨ ਜੱਜ ਸਰਦਾਰ ਤੇਜਵੀਰ ਸਿੰਘ ਵੱਲੋਂ ਫੈਸਲਾ ਸੁਣਾਇਆ ਗਿਆ, ਇਹਦੇ ਅਗੇਂਸਟ ਹਾਈ ਕੋਰਟ ਜਾਵਾਂਗੇ। ਸਾਨੂੰ ਪੂਰਨ ਆਸ ਹੈ ਵੀ ਉੱਥੋਂ ਸਾਨੂੰ ਇਨਸਾਫ ਮਿਲੇਗਾ ਜੀ।